ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਪਿਆਰੇ ਦੋਸਤੋ, ਮਿੱਤਰੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਸਭ ਠੀਕ ਠਾਕ ਹਾਂ। ਪਰ ਅੱਜ ਜਿਹੜਾ ਅਸੀਂ ਤੁਹਾਡੇ ਨਾਲ ਕੋਈ ਮਸ਼ਵਰਾ ਕਰਨ ਜਾ ਰਹੇ ਹਾਂ, ਥੋੜ੍ਹਾ ਜਿਹਾ ਇੱਕ ਵਲੌਗ ਬਣਾ ਰਹੇ ਹਾਂ। ਕਾਹਦੇ ਵਾਸਤੇ? ਤੁਸੀਂ ਸਭ ਲੋਕ ਜਾਣਦੇ ਹੋ, ਪਰਮ ਪਿਤਾ ਪਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਤੇ ਗੁਰੂ ਦੀ ਮਾਤਾ ਦਾ ਜੋ ਸ਼ਹੀਦੀ ਦਿਨ ਚੱਲ ਰਹੇ ਨੇ, ਉਹ ਬੜੇ ਹੀ ਸਿੱਖ ਕੌਮ ਵਾਸਤੇ ਇਹ ਜੋ ਹਫ਼ਤਾ ਹੁੰਦਾ, ਵੈਰਾਗਮਈ ਸੋਗ ਦਾ ਹਫ਼ਤਾ ਹੁੰਦਾ, ਕਿਉਂਕਿ ਅਸੀਂ ਕਿੱਦਾਂ ਆਪਣੇ ਬੱਚਿਆਂ ਨੂੰ ਚਿਪਕਾ ਚਿਪਕਾ ਕੇ ਆਪਣੇ ਨਾਲ ਰੱਖਦੇ ਹਾਂ, ਤੇ ਉਹ ਵੀ ਪੁੱਤ ਸੀ, ਉਹ ਵੀ ਪਿਤਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਦਸਮ ਪਿਤਾ, ਜਿਹਨੇ ਆਪਣੇ ਚਾਰੇ ਬੇਟੇ ਸਿੱਖ ਕੌਮ ਦੇ ਲੇਖੇ ਲਾ ਤੇ, ਦੋ ਜੰਗ ਵਿੱਚ ਸ਼ਹੀਦ ਕਰਵਾਤੇ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ। ਫਿਰ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਵੀ ਜੋ ਮਾਤਾ ਜੀ ਦੇ ਨਾਲ ਵਿਛੜ ਗਏ ਸਰਸਾ ਨਦੀ ਤੇ, ਤੇ ਉਸ ਦੀ ਜਿਹੜੀ ਰਾਤ ਸੀ ਉਹ ਗਾਮਾ ਮੋਸਕੀ ਦੇ ਘਰ ਉਹਦੀ ਸੰਨ ਦੇ ਵਿੱਚ, ਉਹਦੀ ਕੁੱਲੀ ਦੇ ਵਿੱਚ ਬਿਤਾਈ। ਇੰਨੀ ਠੰਡ, ਅੱਜ ਵੇਖੋ ਪੋਹ ਦਾ ਮਹੀਨਾ ਚੱਲ ਰਿਹਾ ਵਾ ਤੇ ਸਾਰੇ ਅਸੀਂ ਕਿੱਦਾਂ ਰਜਾਈਆਂ ਘੁੱਟ-ਘੁੱਟ ਕੇ ਸੌਂਦੇ ਆ, ਤੇ ਉਹ ਮੋਸਕੀ ਦੇ ਕੋਲ ਜੋ ਕੋਈ ਕੱਪੜਾ, ਕੰਬਲ, ਕੋਈ ਚਾਦਰ, ਖੇਸ ਸੀ, ਉਹਨੇ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੇ ਦਿੱਤੇ ਤੇ ਰਾਤ ਉੱਥੇ ਰੱਖਿਆ। ਉਹਦੇ ਕੋਲ ਕੋਈ ਖਾਣ ਲਈ ਵੀ ਕੁਝ ਨਹੀਂ ਸੀ। ਸਵੇਰੇ ਇੱਕ ਮਾਤਾ ਲਕਸ਼ਮੀ ਹੋਈ ਜਿਹਨੇ ਉਹਨਾਂ ਨੂੰ ਭੋਜਨ ਕਰਾਇਆ ਰਾਤ ਦਾ, ਸਵੇਰ ਦਾ। ਉੱਥੋਂ ਹੀ ਗੰਗੂ ਬ੍ਰਾਹਮਣ ਮਿਲਿਆ ਸੀ ਜੋ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਗੁਜਰ ਕੌਰ ਜੀ ਨੂੰ ਆਪਣੇ ਘਰ ਲੈ ਗਿਆ ਤੇ ਉੱਥੇ ਜਾ ਕੇ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਦੋਂ, ਤੇ ਮਾਤਾ ਜੀ ਦੀਆਂ ਮੋਹਰਾਂ ਵੇਖ ਕੇ ਉਹਦਾ ਜਦੋਂ ਦਿਲ ਬੇਈਮਾਨ ਹੋਇਆ ਤੇ ਜੋ ਜੋ ਤੁਹਾਨੂੰ ਪਤਾ ਸਾਰਾ, ਮੋਰਿੰਡੇ ਥਾਣੇ ਦੇ ਵਿੱਚ ਜਾ ਕੇ ਉਹਨੇ ਇਤਲਾਹ ਕੀਤੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਮੇਰੇ ਘਰ ਵਾ ਤੇ ਤੁਸੀਂ ਆ ਕੇ ਉਹਨਾਂ ਨੂੰ ਫੜ ਲਓ। ਅੱਗੇ ਦੀ ਕਹਾਣੀ ਤੁਹਾਨੂੰ ਸਾਰਾ ਪਤਾ ਵਾ ਸਾਧ ਸੰਗਤ, ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ, ਨਵਾਬ ਟੋਡਰਮੱਲ ਨੇ ਹਾਂ ਦਾ ਨਾਅਰਾ ਮਾਰਿਆ ਤੇ ਉਹਦੇ ਨਾਂ ਤੇ ਅੱਜ ਉੱਥੇ ਮਲੇਰਕੋਟਲੇ ਦੇ ਵਿੱਚ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਆ, ਹਾਂ ਦਾ ਨਾਅਰਾ ਗੁਰਦੁਆਰਾ ਸਾਹਿਬ ਜੀ ਦਾ ਜੋ ਨਾਮ ਆ। ਤੇ ਮੈਂ ਚਾਹੁੰਦਾ ਵਾਂ, ਮੈਂ ਨਹੀਂ, ਸਾਰੀ ਸਿੱਖ ਕੌਮ ਚਾਹੁੰਦੀ ਆ। ਇਸ ਵਾਰ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਇਹ ਗੱਲ ਕਹਿਤੀ ਆ ਵੀ ਇਸ ਹਫ਼ਤੇ ਵਿੱਚ ਨਾ ਕੋਈ ਡੀਜੇ ਲਾਓ, ਨਾ ਕੋਈ ਫਿਲਮਾਂ ਵੇਖੋ, ਨਾ ਕੋਈ ਖੁਸ਼ੀ ਖੁਸ਼ਹਾਲੀ ਦੇ ਦਿਨ ਜਿਹੜੇ ਆ ਵਾਜਿਆਂ ਗਾਜਿਆਂ ਨਾਲ ਮਨਾਓ।
ਚਾਹੀਦੇ ਹੀ ਨਹੀਂ ਆ।
ਨਹੀਂ ਚਾਹੀਦੇ।
ਚਲੋ ਬਿਲਕੁਲ। ਕੰਮ ਕਾਰ ਜਾਂ ਇਹ ਖੁਸ਼ੀਆਂ ਆ ਤੇ ਸਭ ਸਾਲ ਵਿੱਚ ਬਥੇਰੇ ਦਿਨ ਵਾ, ਚੱਲਦੇ ਹੀ ਰਹਿਣੇ ਆ ਤੇ ਚੱਲਦੇ ਰਹਿੰਦੇ ਆ। ਪਰ ਕੁਝ ਦਿਨਾਂ ਸਾਨੂੰ ਆ ਆਪਣਾ ਕੀਮਤੀ ਟਾਈਮ ਜਿਹੜਾ ਕੱਢ ਕੇ ਵੱਧ ਤੋਂ ਵੱਧ ਗੁਰਬਾਣੀ ਪੜ੍ਹਨੀ ਚਾਹੀਦੀ ਆ ਤੇ ਜ਼ਿਆਦਾ ਤੋਂ ਜ਼ਿਆਦਾ ਮਤਲਬ ਮਹਾਰਾਜ ਜੁੜਨਾ ਚਾਹੀਦਾ ਵਾ, ਸੇਵਾ ਕਰੀਏ, ਥੋੜ੍ਹੇ ਦਿਨਾਂ ਵਾਸਤੇ ਕੰਮ ਤੋਂ ਛੁੱਟੀਆਂ ਕਰੀਏ ਤੇ ਮਹਾਰਾਜ ਦੇ ਲੇਖੇ ਲਾਈਏ ਕੋਈ ਦਿਨ।
ਇਹ ਜਿਹੜਾ ਹਫ਼ਤਾ ਹੈ ਨਾ, ਇਹਨੂੰ ਵੈਰਾਗਮਈ ਬਿਲਕੁਲ ਹੀ ਸਾਦੇ ਢੰਗ ਦਾ ਸਾਦਾ ਖਾਣਾ ਖਾ ਕੇ, ਸਾਦੇ ਢੰਗ ਨਾਲ ਰਹਿ ਕੇ ਇੱਕ ਹਫ਼ਤਾ ਸਿੱਖ ਕੌਮ ਨੂੰ ਦੇ ਦਿਓ। ਉਹਨਾਂ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ, ਉਹਨਾਂ ਦੀ ਜਿਹੜੀ ਸ਼ਹਾਦਤ ਵਾ, ਉਹਨੂੰ ਯਾਦ ਕਰੋ 24 ਘੰਟੇ, ਤੇ ਦਿਲ ਵਿੱਚ ਇਹ ਵੀ ਯਾਦ ਕਰੋ ਕਿ ਪ੍ਰਮਾਤਮਾ ਤੂੰ ਬੜਾ ਹੀ ਮਹਾਨ ਸੀ, ਤੇਰੇ ਵਰਗੇ ਤੇ ਅਸੀਂ ਤੇਰੀ ਮਿੱਟੀ ਦੀ ਧੂਲ ਵਰਗੇ ਵੀ ਨਹੀਂ, ਪੈਰਾਂ ਦੀ ਵਰਗੇ ਕਿ ਅਸੀਂ ਉਹ ਕੰਮ ਕਰ ਸਕੀਏ, ਪਰ ਨਹੀਂ, ਅਸੀਂ ਤੁਹਾਨੂੰ ਫਿਰ ਵੀ ਯਾਦ ਕਰਦੇ ਹਾਂ। ਪ੍ਰਮਾਤਮਾ ਤੁਸੀਂ ਬੜੇ ਬੇਅੰਤ ਜੇ, ਜੋ ਚਾਰੇ ਲਾਲ ਵਾਰਤੇ, ਮਾਤਾ ਗੁਜਰ ਕੌਰ ਵਾਰਤੀ, ਆਪਣਾ ਬਾਪ ਵਾਰਤਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਵਾਈ ਦਿੱਤੀ। ਮਤਲਬ ਸਿੱਖ ਕੌਮ ਦੇ ਧਰਮ ਖਾਤਰ, ਹਿੰਦੂ ਧਰਮ ਦੀ ਰੱਖਿਆ ਖਾਤਰ ਉਹ ਉਹਨਾਂ ਨੇ ਬਲੀਦਾਨ ਦਿੱਤੇ ਆ। ਅਸੀਂ ਤੇ ਕੁਝ ਨਹੀਂ ਕਰ ਸਕਦੇ, ਪਰ ਇੰਨਾ ਕੁ ਕਰ ਸਕਦੇ ਆ, ਸਮੂਹ ਸੰਗਤ ਮਿਲ ਕੇ ਇੱਕ ਵਾਰ ਪੂਰਾ ਹਫ਼ਤਾ ਗੁਰਬਾਣੀ ਪੜ੍ਹੋ, ਘਰ ਵਿੱਚ ਕੀਰਤਨ ਚਲਾਓ ਤੇ ਵਾਜਿਆਂ ਗਾਜਿਆਂ ਤੋਂ ਇਹ ਗਾਉਣ ਪਾਣੀ, ਇਹ ਗਿੱਧੇ ਭੰਗੜੇ, ਤੇ ਵਿਆਹ ਸ਼ਾਦੀ ਸਾਦੇ ਢੰਗ ਨਾਲ ਮਨਾ ਲਓ। ਸਿਰਫ ਇੱਕ ਹਫ਼ਤਾ ਦੇ ਦਿਓ ਸਿੱਖ ਕੌਮ ਨੂੰ ਤੇ ਵੇਖੋ ਮਹਾਰਾਜ ਦੀਆਂ ਖੁਸ਼ੀਆਂ ਲਓ। ਮਹਾਰਾਜ ਬੜਾ ਬੇਅੰਤ ਵਾ, ਤਿਲ ਤਿਲ ਦਾ ਲੇਖਾ ਦਿੰਦਾ ਵਾ।
ਉਦਾਂ ਤਾਂ ਚਲੋ ਸਾਰੇ ਇਸ ਹਿਸਾਬ ਨਾਲ ਚੱਲਦੀ ਆ, ਹਰ ਬੰਦੇ ਨੂੰ ਸਾਡੇ ਤੋਂ ਵੱਧ ਪਤਾ ਵਾ, ਵੱਧ ਜਾਣਕਾਰੀ ਹੋਣੀ ਆ, ਤੇ ਫਿਰ ਵੀ ਚਲੋ ਇੱਕ ਵਾਰੀ ਅਸੀਂ ਇਹੋ ਕਵਾਂਗੇ ਵੀ ਸਾਦੇ ਢੰਗ ਨਾਲ ਸਾਰੇ ਕੀਤਾ ਜਾਵੇ।
ਬਾਕੀ ਇਹੋ ਹਫ਼ਤਾ ਨਹੀਂ, ਮਤਲਬ ਸਾਨੂੰ ਇਹ ਸ਼ਹਾਦਤ ਨਹੀਂ ਭੁੱਲਣੀ ਚਾਹੀਦੀ, ਹਮੇਸ਼ਾ ਦਿਲ ਵਿੱਚ ਰਹਿਣੀ ਚਾਹੀਦੀ ਆ।
ਭੁੱਲੀਦੀ ਤੇ ਕਦੀ ਵੀ ਨਹੀਂ ਆ, ਪਰ ਚਲੋ ਆਹ ਦਿਨਾਂ ਵਿੱਚ ਕੁਛ ਜ਼ਿਆਦਾ ਯਾਦ ਆਉਂਦੀ ਆ। ਬੀਜੀ ਨੇ ਤੇ ਸਵੇਰ ਦਾ ਦੋ ਵਾਰੀ ਰੋ ਵੀ ਲਿਆ ਵਾ ਕਥਾ ਜੀ ਸੁਣ ਸੁਣ ਕੇ, ਤੇ ਚਲੋ ਹੁੰਦਾ ਤੇ ਸਾਰਿਆਂ ਨੂੰ ਆ, ਪਰ ਧੰਨ ਜਿਗਰਾ ਹੀ ਉਹਨਾਂ ਦਾ।
ਜਿਨ੍ਹਾਂ ਨੇ ਆਪਣਾ ਪਰਿਵਾਰ ਹੀ ਵਾਰਤਾ।
ਕਹਿੰਦੇ ਆਪਣੇ ਬੱਚੇ ਥੋੜ੍ਹੇ ਬਹੁਤੇ ਕਦੇ ਇੱਧਰ ਉੱਧਰ ਹੋ ਜਾਣ, ਹੈਂ, ਤੇ ਬੰਦਾ ਇੱਕਦਮ ਪਾਗਲ ਹੋ ਜਾਂਦਾ ਵਾ ਵੀ ਆਹ ਮੇਰਾ ਬੱਚਾ ਨਹੀਂ ਆਇਆ, ਸਕੂਲੋਂ ਨਹੀਂ ਆਇਆ, ਇੱਧਰੋਂ ਨਹੀਂ ਆਇਆ। ਤੇ ਜਿਹਨੇ ਚਾਰੇ ਵਾਰ ਦਿੱਤੇ, ਹੈਂ, ਤੇ ਉਹ ਫਿਰ ਕੀ ਬੋਲਿਆ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਉਹਨਾਂ ਨੇ ਕਿਹਾ ਕਿ ਸਾਰੇ ਮੇਰੇ ਪੁੱਤ ਧੀਆਂ ਨੇ, ਪਰ ਅਸੀਂ ਬਣ ਕੇ ਤੇ ਨਹੀਂ ਵਿਖਾ ਸਕਦੇ, ਉਹਦੇ ਪੁੱਤ ਧੀਆਂ ਵਰਗੇ ਤੇ ਹੈ ਨਹੀਂ, ਪਰ ਆਹ ਹਫ਼ਤਾ ਜਿਹੜਾ ਵਾ ਅਸੀਂ ਨਾਮ ਵੱਲ ਜੁੜੀਏ, ਕਥਾ ਕੀਰਤਨ ਸੁਣੀਏ ਤੇ ਉਸ ਮਹਾਰਾਜ ਦਾ ਜੋ ਬੱਚਿਆਂ ਦੀ ਸ਼ਹਾਦਤ ਆ, ਉਹਨਾਂ ਨੂੰ ਯਾਦ ਕਰਕੇ ਸਾਦੇ ਢੰਗ ਦੇ ਨਾਲ ਇੱਕ ਹਫ਼ਤਾ ਗੁਜ਼ਾਰੀਏ ਆਪਾਂ।
ਕਮਾਈ ਤੇ ਸਾਰੀ ਉਮਰ ਹੀ ਕਰਨੀ ਆ, ਸਿਰਫ ਇੱਕ ਹਫ਼ਤਾ ਆਪਾਂ ਥੋੜ੍ਹਾ ਸੋਗ ਦੇ ਵਿੱਚ ਗੁਜ਼ਾਰੀਏ ਤੇ ਬਹੁਤ ਹੀ ਚੰਗੀ ਗੱਲ ਆ।
ਤੇ ਆਪਣੇ ਬੱਚਿਆਂ ਨੂੰ ਸਿੱਖੀ ਵੱਲ ਲਾਈਏ, ਜੋੜੀਏ ਵੀ ਮਹਾਰਾਜ ਦਾ ਨਾਮ ਜਪੋ।
ਬਾਕੀ ਗੱਲ ਏਦਾਂ ਵਾ, ਅੱਜ ਦਾ ਵਲੌਗ ਜਿਹੜਾ ਅਸੀਂ ਇੰਨਾ ਹੀ ਬਣਾ ਰਹੇ ਹਾਂ ਤੇ ਕੋਈ ਇਹਦੇ ਵਿੱਚ ਕੋਈ ਗਲਤ ਵਰਡ ਬੋਲਿਆ ਗਿਆ ਹੋਵੇ, ਕੋਈ ਇਤਿਹਾਸ ਬਾਰੇ ਕੁਝ ਗਲਤ ਬੋਲਿਆ ਹੋਵੇ, ਤੁਸੀਂ ਬਹੁਤ ਸਿਆਣੇ ਸਰੋਤੇ ਜੇ, ਸਾਧ ਸੰਗਤ ਬਖਸ਼ਣ ਯੋਗ ਆ ਤੇ ਬਖਸ਼ ਲੈਣਾ, ਮਾਫ ਕਰ ਦੇਣਾ।
ਤਾਂ ਮਾਫੀ ਚਾਹੁੰਦੇ।
ਕੋਈ ਉਲਟੇ ਪੁਲਟੇ ਕਮੈਂਟ ਨਹੀਂ ਕਰਨੇ, ਕਿਉਂਕਿ ਅਸੀਂ ਕੋਈ ਵਿਦਵਾਨ ਨਹੀਂ ਹੈ ਕੋਈ ਇੰਨੇ ਅਸੀਂ ਕੋਈ ਜਾਣਨ ਵਾਲੀ। ਗੁਰੂ ਦੀ ਮਹਿਮਾ ਇੰਨੀ ਵੱਡੀ ਆ ਕਿ ਕੋਈ ਨਾ ਗਾ ਸਕਦਾ, ਨਾ ਸੁਣਾ ਸਕਦਾ।
ਹਾਂਜੀ।
ਅਥਾਹ ਸਮੁੰਦਰ ਹੈ, ਇੱਥੇ ਕੋਈ ਵੀ ਪਾਰ ਨਹੀਂ ਲਾ ਸਕਦਾ ਇਹਨੂੰ। ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।